ਹਾਂਜੀ, ਨਵਾਂ ਦਿਨ ਤੇ ਨਵੀਂ ਸ਼ੁਰੂਆਤ। ਕਾਫੀ ਸਮੇਂ ਦੇ ਬਾਅਦ ਚ ਵੀਡੀਓ ਬਣਾਉਣ ਲੱਗੇ ਆਪਾਂ। ਐਕਚੁਅਲੀ ਮੈਂ ਇਸ ਸਮੇਂ ਹੈਗਾ ਸਪੇਨ ਦੇ ਅੰਦਰ। ਸਪੇਨ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ ਵਲੰਸੀਆ, ਤੇ ਵਲੰਸੀਆ ਦੇ ਅੰਦਰ ਪਿੰਡ ਹੈਗੇ ਹੈ ਮਾਨਿਸਿਸ ਪਿੰਡ ਇੱਕ, ਤੇ ਉੱਥੇ ਮੈਂ ਆਇਆ ਹੋਇਆ। ਤੇ ਮੈਂ ਜਿਵੇਂ ਇੱਥੋਂ ਨਿਕਲ ਰਿਹਾ ਸੀ ਤੇ ਰਸਤੇ ਅੰਦਰ ਮੈਨੂੰ ਇੱਕ ਬਾਜ਼ਾਰ ਲੱਗਿਆ ਦਿਖਿਆ, ਜਿੱਦਾਂ ਆਪਣੇ ਉੱਥੇ ਛੋਟੇ ਛੋਟੇ ਬਾਜ਼ਾਰ ਲੱਗਦੇ ਨੇ, ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਬਾਜ਼ਾਰ ਦਿਖਾਇਆ ਜਾਵੇ। ਆਓ ਤੁਹਾਨੂੰ ਦਿਖਾਣਾ ਕਿ ਇੱਥੇ ਵੀ ਸਾਡੇ ਸ਼ਹਿਰਾਂ ਵਾਂਗ ਬਾਜ਼ਾਰ ਲੱਗਦੇ ਨੇ, ਮਗਰ ਇੱਥੇ ਕੀ ਹੈ, ਸਵੇਰੇ ਚਾਰ ਵਜੇ ਬਾਜ਼ਾਰ ਲੱਗਦਾ ਤੇ ਦੁਪਹਿਰੇ ਬਾਰਾਂ ਇੱਕ ਵਜੇ ਬਾਜ਼ਾਰ ਬੰਦ ਕਰਨਾ ਸਟਾਰਟ ਕਰ ਦਿੰਦੇ ਨੇ। ਆਓ ਤੁਹਾਨੂੰ ਥੋੜ੍ਹਾ ਜਿਹਾ ਮੈਂ ਦਿਖਾਣਾ ਇੱਥੇ ਬਾਜ਼ਾਰਾਂ 'ਚ ਕਿਸ ਤਰ੍ਹਾਂ ਹੁੰਦਾ ਤੇ ਕੀ ਕੀ ਸਮਾਨ ਵਿਕ ਰਿਹਾ ਤੇ ਲੋਕ ਲੈ ਰਹੇ ਨੇ, ਮਗਰ ਸਾਡੇ ਲੋਕਾਂ ਵਾਂਗ ਉੱਥੇ ਇੰਨਾ ਰਸ਼ ਨਹੀਂ ਹੈ। ਇੱਕ ਛੋਟਾ ਜਿਹਾ ਪਿੰਡ ਹੈ, ਮੈਟਰੋ ਸਟੇਸ਼ਨ ਦੇ ਅਕੋ- ਦੇ ਨੇੜੇ ਹੀ ਇਹਨਾਂ ਨੇ ਸਾਹਮਣੇ ਹੀ ਬਾਜ਼ਾਰ ਲਗਾਇਆ ਹੋਇਆ। ਆਓ ਤੁਹਾਨੂੰ ਮੈਂ ਥੋੜ੍ਹੀ ਜਿਹੀ ਇਹਦੀ ਕਲਿੱਪ। ਬਾਜ਼ਾਰ ਦੇ ਵਿੱਚੋਂ ਨਿਕਲ ਰਿਹਾ ਤੇ ਇਹ ਬਾਜ਼ਾਰ ਹੈਗਾ ਤੇ ਇੱਥੇ ਸਾਰੇ ਕੱਪੜੇ, ਮੈਂ ਇੱਥੋਂ ਜਿਸ ਤਰ੍ਹਾਂ ਹੀ ਨਿਕਲ ਰਿਹਾ ਸੀਗਾ ਤੇ ਇਹ ਛੋਟੇ ਛੋਟੇ ਕਲਿੱਪ ਬਾਜ਼ਾਰ ਲੱਗੇ ਹੋਏ ਨੇ, ਤੇ ਬਾਜ਼ਾਰਾਂ ਦੇ ਅੰਦਰ ਇੱਥੇ ਆਪਣੇ ਪੁਰਾਣੇ ਕੱਪੜੇ ਵੀ ਦੇਖੇ ਆ ਮੈਂ, ਨਵੇਂ ਕੱਪੜੇ ਵੀ ਦੇਖੇ ਆ। ਇਹ ਦੇਖੋ ਲੇਡੀਜ਼ ਕੰਮ ਕਰ ਰਹੀਆਂ। ਇਹ ਬਾਜ਼ਾਰ ਲੱਗੇ ਹੋਏ ਨੇ, ਪੁਰਾਣੇ ਕੱਪੜੇ ਤੇ ਨਵੇਂ ਕੱਪੜੇ ਸਾਰੇ ਵਿਕ ਰਹੇ ਨੇ। ਤੇ ਆਓ ਤੁਹਾਨੂੰ ਦਿਖਾਣਾ ਇਹ ਪੰਜ ਰੁਪਏ ਦਾ, ਪੰਜ ਯੂਰੋ ਦਾ, ਨੜਿੰਨਵੇਂ ਪੈਨੀ ਦਾ ਨਾਈਟ ਸੂਟ ਵੀ ਅਵੇਲੇਬਲ ਨੇ ਤੇ ਇੱਕ ਯੂਰੋ ਦੀ ਸੌਕਸ। ਬਸ ਇਹ ਛੋਟਾ ਜਿਹਾ ਬਾਜ਼ਾਰ ਹੈ ਤੇ ਇਹ ਲੱਗਾ ਹੋਇਆ। ਆਓ ਅੱਗੇ ਚੱਲਦੇ ਹਾਂ। ਮੈਂ ਅੱਗੇ ਚੱਲ ਰਿਹਾ ਸੀ ਅਗਲੇ ਪਿੰਡ, ਤੇ ਅਗਲੇ ਪਿੰਡ ਜਾਣ ਵਾਸਤੇ ਮੈਨੂੰ ਰਾਊਂਡ ਅਬਾਊਟ ਤੋਂ ਜਾਣਾ ਪਏਗਾ। ਇਹਦਾ ਅਗਲਾ ਜਿਹੜਾ ਪਿੰਡ ਹੈਗਾ ਉਹ ਇਹਦਾ ਨਾਮ ਹੈ ਪਤੇਰਨਾ। ਸ਼ਾਇਦ ਮੈਂ ਨਾਮ ਸਹੀ ਪ੍ਰੋਨਾਂਸੀਏਸ਼ਨ ਨਹੀਂ ਕਰ ਪਿਆ ਪਾ ਰਿਹਾ ਹੋਵਾਂਗਾ, ਕਿਉਂਕਿ ਸਪੈਨਿਸ਼ ਨਾਮ ਹੈ, ਮੈਨੂੰ ਲੈਣ 'ਚ ਵੀ ਥੋੜ੍ਹੀ ਦਿੱਕਤ ਹੁੰਦੀ ਹੈ। ਚਲੋ ਆਸਤੇ ਆਸਤੇ ਆਏ ਹਾਂ, ਸਿੱਖ ਜਾਵਾਂਗੇ। ਆਓ ਅਗਲੇ ਪਿੰਡ ਚੱਲਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ। ਉੱਥੇ ਇੱਕ ਮੇਰਾ ਫਰੈਂਡ ਹੈ, ਉਹ ਮੈਨੂੰ ਮਿਲਿਆ। ਅਸੀਂ ਜਾ ਰਹੇ ਹਾਂ ਅਗਲੇ ਪਿੰਡ ਪਤੇਰਨਾ। ਸ਼ਾਇਦ ਉਹੀ ਮੈਂ ਕਹਿ ਰਿਹਾ ਕਿ ਸ਼ਾਇਦ ਮੈਂ ਨਾਮ ਸਹੀ ਨਹੀਂ ਲੈ ਰਿਹਾ ਹੋਵਾਂਗਾ। ਤੇ ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ। ਦੇਖੋ ਇੱਥੇ ਕਿੰਨੀ ਪਿਆਰੀ ਪੇਂਟਿੰਗ ਕੀਤੀ ਹੋਈ ਹੈ। ਜਦੋਂ ਵਲੰਸੀਆ ਸ਼ਹਿਰ ਦੇ ਅੰਦਰ ਇੱਕ ਵਾਰੀ ਬਾੜ ਆਈ ਸੀ ਤੇ ਉਸ ਸਮੇਂ ਇਹਨਾਂ ਨੇ ਉਹਦੀ ਯਾਦ ਵਿੱਚ ਐਸਾ ਬਣਾ ਰੱਖਿਆ। ਬਹੁਤ ਪਿਆਰੀ ਦੀਵਾਰ ਸ਼ੂਟ ਕੀਤੀ ਹੋਈ ਹੈ। ਇਹ ਦੇਖੋ ਕਾਫੀ ਖੂਬਸੂਰਤ ਹੈ। ਧੁੱਪ ਬਹੁਤ ਸੋਹਣੀ ਹੈ, ਮੌਸਮ ਬਹੁਤ ਸੋਹਣਾ ਹੈ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪੁਰਾਣੀ ਵੀਡੀਓ 'ਚ ਦੱਸਿਆ ਸੀ ਕਿ ਤਿੰਨ ਸੌ ਪੈਂਹਠ ਦਿਨ 'ਚ ਤਿੰਨ ਸੌ ਦਿਨ ਇੱਥੇ ਧੁੱਪ ਰਹਿੰਦੀ ਹੈ ਤੇ ਕਾਫੀ ਅੱਛੀ ਵੀ ਧੁੱਪ ਨਿਕਲੀ ਹੋਈ ਹੈ, ਮੌਸਮ ਅੱਛਾ ਹੈ। ਬਟ ਮੈਂ ਜੈਕਟ ਪਾਈ ਹੈ, ਅਗਰ ਨਹੀਂ ਵੀ ਪਾਵਾਂਗਾ ਤਾਂ ਵੀ ਚੱਲੇਗਾ। ਸ਼ਾਮ ਨੂੰ ਐਕਚੁਅਲੀ ਮੈਂ ਥੋੜ੍ਹੀ ਲੇਟ ਹੋ ਜਾਵਾਂਗਾ ਤਾਂ ਮੈਂ ਜੈਕਟ ਨਾਲ ਰੱਖ ਲਈ, ਪਾ ਲਈ ਕਿ ਆਉਂਦੇ ਹੋਏ ਸ਼ਾਮੀ ਠੰਡ ਹੋ ਜਾਂਦੀ ਹੈ। ਸਵੇਰੇ ਸ਼ਾਮ ਦੀ ਠੰਡ ਹੈ, ਨਵੰਬਰ ਦਾ ਮਹੀਨਾ ਹੈ, ਮੌਸਮ ਬਹੁਤ ਪਿਆਰਾ, ਬਹੁਤ ਸੋਹਣੀ ਧੁੱਪ ਲੱਗੀ ਹੈ। ਤੁਸੀਂ ਉੱਪਰ ਦੇਖੋ ਕਿੰਨੇ ਸੋਹਣੇ ਬੱਦਲ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਅਗਲੇ ਪਿੰਡ, ਕਿਉਂਕਿ ਜਿਹੜੇ ਪਿੰਡ 'ਚ ਬਾਜ਼ਾਰ ਲੱਗਾ ਸੀ ਉਹਨੂੰ ਮਾਨਸਿਸ ਬੋਲਦੇ ਆ। ਮੈਟਰੋ ਸਟੇਸ਼ਨ ਦੇ ਕੋਲ ਬਾਜ਼ਾਰ ਲੱਗਾ ਹੋਇਆ ਸੀਗਾ ਤੇ ਮੈਂ ਉਸ ਪਿੰਡ 'ਚ ਹੀ ਰਹਿੰਦਾ ਹਾਂ। ਉੱਥੋਂ ਮੈਂ ਦੂਸਰੇ ਪਿੰਡ ਜਾ ਰਿਹਾ ਤੇ ਸ਼ਾਇਦ ਅੱਜ ਅਸੀਂ ਵਲੰਸੀਆ ਵੀ ਜਾਈਏ। ਮੈਂ ਤੁਹਾਨੂੰ ਵਲੰਸੀਆ ਵੀ ਦਿਖਾਵਾਂਗਾ, ਕਿਉਂਕਿ ਵਲੰਸੀਆ ਇੱਥੇ ਸਿਟੀ ਹੈ ਜੇ ਮੈਂ ਗਿਆ ਤੁਹਾਨੂੰ ਜ਼ਰੂਰ ਦਿਖਾਵਾਂਗਾ ਵਲੰਸੀਆ। ਆਓ ਨਾਲੇ ਦੇਖਦੇ ਹਾਂ ਮੈਂ ਜਿਨ੍ਹਾਂ ਨਾਲ ਮਿਲਣ ਜਾ ਰਿਹਾ ਉਹ ਕੀ ਕੰਮ ਕਰਦੇ ਆ, ਤੁਹਾਨੂੰ ਸਭ ਦਿਖਾਉਂਦੇ ਹਾਂ। ਆਓ ਚਲੀਏ। ਇਹ ਅਗਲਾ ਪਿੰਡ ਹੈ ਤੇ ਅੰਦਰ ਇੱਦਾਂ ਬਾਰ ਬਣੀ ਹੈ, ਬਾਰ ਦੇ ਬਾਹਰ ਚੇਅਰਸ ਲੱਗੀਆਂ ਹੋਈਆਂ, ਤੁਸੀਂ ਆਪਣਾ ਬੈਠੋ ਤੇ ਬੀਅਰ ਪੀਓ, ਕਾਫੀ ਪੀਓ, ਇੰਜੋਏ ਕਰੋ। ਤਕਰੀਬਨ ਹਰ ਥੋੜ੍ਹੀ ਦੇਰ ਬਾਅਦ ਹਰ ਬਾਰ ਦੇ ਸਾਹਮਣੇ ਛੋਟੀ ਛੋਟੀ ਬਾਰਸ ਬਣੀਆਂ। ਇਹ ਦੇਖੋ ਸਾਹਮਣੇ ਵੀ ਇਹਦੇ ਬਾਰ ਹੈ ਤੇ ਤੁਸੀਂ ਬਾਹਰ 'ਚ ਆ ਕੇ ਬਹਿ ਸਕਦੇ ਹੋ। ਇਹ ਛੋਟੀ ਜਿਹੀ ਬਾਰ ਹੈ। ਅੱਜ ਮੰਡੇ ਹੈ, ਇੰਨਾ ਕਰਾਊਡ ਨਹੀਂ ਹੈ। ਫਰਾਈਡੇ, ਸੈਟਰਡੇ, ਸੰਡੇ ਇੱਥੇ ਕਾਫੀ ਕਰਾਊਡ ਹੁੰਦਾ ਹੈ।
ਸਾਹਮਣੇ
ਦੇਖੋ ਇਹ ਸ਼ਾਪ ਤੇ ਰਸ਼ ਲੱਗਦਾ ਹੈ, ਅੰਦਰ ਲੋਟਰੀ ਹੋਣੀ ਆਏਗੀ ਦੇਖਣਾ ਲੈਫਟ ਸਾਈਡ ਦੇ ਉੱਪਰ, ਤੇ ਲੋਕੀ ਲੋਟਰੀ ਪਰਚੇਸ ਕਰਦੇ ਆ।
ਮੇਰੇ ਪਿੱਛੇ
ਇਹ ਚੌਵੀ ਦਸੰਬਰ ਨੂੰ ਇਹਦਾ ਡਰਾਅ ਨਿਕਲੇਗਾ ਤੇ ਦੇਖੋ ਕਿਹਦੀ ਕਿਸਮਤ ਚਮਕਦੀ ਹੈ, ਮਿਲੀਅਨਸ ਦੇ ਅੰਦਰ ਨਿਕਲੇਗਾ, ਕੋਈ ਖੁਸ਼ ਨਸੀਬ ਹੋਏਗਾ। ਚਲੋ ਬਾਕੀ ਸਾਡੇ ਉੱਥੇ ਲੋਟਰੀ ਲੀਗਲ ਨਹੀਂ ਹੈ, ਪੰਜਾਬ ਅੰਦਰ ਲੀਗਲ ਹੈ ਤੇ ਦਿੱਲੀ 'ਚ ਲੀਗਲ ਨਹੀਂ ਹੈ ਲੋਟਰੀ, ਮਗਰ ਇੱਥੇ ਬਿਲਕੁਲ ਲੀਗਲ ਹੈ ਲੋਟਰੀ, ਹਰ ਇਨਸਾਨ ਲੈਂਦਾ ਲੋਟਰੀ। ਦੂਸਰੇ ਪਿੰਡ 'ਚ ਮੈਂ ਐਂਟਰੀ ਕਰ ਲਈ ਹੈ। ਮੈਂ ਐਕਚੁਅਲੀ ਪੈਦਲ ਹੀ ਆ ਗਿਆ, ਮੈਂ ਬੱਸ ਨਹੀਂ ਫੜੀ ਕਿਉਂਕਿ ਨੇੜੇ ਹੀ ਹੈ ਥੋੜ੍ਹਾ, ਮੈਂ ਕਿਹਾ ਵਾਕ ਵੀ ਹੋ ਜਾਏਗਾ। ਇਹ ਨਵੇਂ ਪਿੰਡ ਦੀ ਐਂਟਰੈਂਸ ਹੈਗੀ ਹੈ, ਪਿੰਡ ਹੈ ਜੀ, ਉਹਦੇ ਐਂਟਰੈਂਸ ਚਾਲੂ ਹੋ ਗਈ ਹੈ।
ਇਹ ਨਵਾਂ ਪਿੰਡ
ਤੇ ਇਹ ਥੋੜ੍ਹੀ ਜਿਹੀ ਅੱਗੇ ਜਾ ਕੇ ਇੱਥੋਂ ਦੀ ਮੇਰੇ ਫਰੈਂਡ ਦੀ ਸ਼ਾਪ ਹੈ, ਆਓ ਤੁਹਾਨੂੰ ਉਹਨਾਂ ਵੀ ਮਿਲਵਾਉਣਾ ਹੈ ਤੇ ਇੰਟਰੋਡਿਊਸ ਕਰਾਉਣਾ ਹੈ। ਉਹ ਕਾਫੀ ਸਮੇਂ ਤੋਂ ਇੱਥੇ ਆਇਆ ਹੋਇਆ ਹੈ, ਇੰਨੇ ਸਾਲ ਤੋਂ ਇੰਡੀਆ ਵਾਪਸ ਵੀ ਨਹੀਂ ਗਿਆ ਉਹ। ਆਓ ਤੁਹਾਨੂੰ ਉਹਨਾਂ ਗੱਲਾਂ ਬਾਤਾਂ ਕਰਦੇ। ਅਸੀਂ ਆ ਗਏ ਹਾਂ ਤੇ ਇੱਥੇ ਦੇਖੋ ਤੁਰਦੇ ਪਏ ਅੱਗੇ ਤੇ ਸਾਡੇ ਫਰੈਂਡ ਦੀ ਸ਼ਾਪ ਹੈ, ਆਓ ਤੁਹਾਨੂੰ ਸ਼ਾਪ ਦਿਖਾਈਏ। ਮੈਂ ਅੱਛਾ ਅੱਛਾ ਮੈਂ ਇੱਥੇ ਇੱਕ ਚੀਜ਼ ਹੋਰ ਦੇਖੀ ਹੈ, ਜਿੰਨੇ ਵੀ ਮੇਰੇ ਪਿੱਛੇ ਘਰ ਨੇ, ਮਕਾਨ ਨੇ, ਇਹ ਦੇਖੋ ਇਹ ਸਾਰੇ ਦੋ ਹਜ਼ਾਰ ਤੇ ਇੱਕ ਜਾਂ ਫਿਰ ਉੱਨੀ ਸੌ ਛਿਆਸੀ ਸਤਾਸੀ ਪੁਰਾਣੇ ਮਕਾਨ ਨੇ, ਬਟ ਇਹਨਾਂ ਨੂੰ ਦੇਖ ਕੇ ਤੁਹਾਨੂੰ ਲੱਗੇਗਾ ਨਹੀਂ ਕਿ ਇੰਨੇ ਪੁਰਾਣੇ ਮਕਾਨ ਨੇ ਆ। ਇਹਨਾਂ ਨੇ ਆਪਣੇ ਮਕਾਨ ਨੂੰ ਬੜਾ ਅੱਛਾ ਮੇਨਟੇਨ ਰੱਖਿਆ ਹੋਇਆ ਹੈ। ਤੇ ਦੂਸਰੀ ਗੱਲ ਹੈ, ਇੱਥੇ ਹਰ ਜਗ੍ਹਾ ਦੇ ਉੱਪਰ ਮੈਂ ਦੇਖਿਆ, ਜਿੰਨੀ ਵੀ ਮੈਂ ਤੁਰਦਾ ਜਾ ਰਿਹਾ ਰੋਡਾਂ ਦੇ, ਇਹ ਦੇਖੋ ਇਹ ਡਸਟਬਿਨ ਪਏ ਨੇ ਤੇ ਇਹ ਡਸਟਬਿਨ ਦੇ ਅੰਦਰ ਲੋਕ ਕੂੜਾ ਸੁੱਟਦੇ ਨੇ।
ਬਿਨ ਪਏ ਨੇ।
ਤੁਸੀਂ ਇਹ ਦੇਖੋ ਸਫਾਈ, ਤੁਹਾਨੂੰ ਨਹੀਂ ਮਿਲੇਗਾ ਬਿਲਕੁਲ ਵੀ ਕੂੜਾ ਕਰਕਟ, ਬਹੁਤ ਕਲੀਨ ਰੱਖਿਆ। ਇਹ ਪਿੰਡ ਹੈ ਛੋਟਾ ਜਿਹਾ ਔਰ ਪਿੰਡਾਂ 'ਚ ਸਫਾਈ ਦੇਖੋ। ਮੈਂ ਸ਼ਹਿਰਾਂ 'ਚ ਵੀ ਘੁੰਮਿਆ, ਸ਼ਹਿਰਾਂ 'ਚ ਵੀ ਕਾਫੀ ਸਫਾਈ ਹੈ, ਬਟ ਬਹੁਤ ਅੱਛਾ ਲੱਗਾ। ਕੋਈ ਪੋਲੂਸ਼ਨ ਦੀ ਦਿੱਕਤ ਨਹੀਂ ਹੈ, ਪੋਲੂਸ਼ਨ ਦਾ ਕੋਈ ਚੱਕਰ ਨਹੀਂ ਹੈ। ਪਤਾ ਨਹੀਂ ਸਰਕਾਰਾਂ ਨੇ ਕਿਸ ਤਰ੍ਹਾਂ ਇਹਨੂੰ ਮੇਨਟੇਨ ਰੱਖਿਆ ਹੋਇਆ ਹੈ। ਦੇਖੋ ਇਹ ਅਸੀਂ ਇੱਧਰੋਂ ਦੀ ਆਏ ਹਾਂ, ਇਹ ਗਲੀ ਹੈ, ਇਹ ਜਾ ਰਹੀ ਹੈ। ਇਹ ਗਲੀ ਨਹੀਂ ਬੋਲਦੇ ਇਹਨੂੰ, ਕਾਈਆਂ ਬੋਲਦੇ ਨੇ। ਅਸੀਂ ਗਲੀ ਬੋਲਦੇ ਹਾਂ, ਇਹ ਕਾਈਆਂ ਬੋਲਦੇ ਆ। ਬਹੁਤ ਕਲੀਨ ਗਲੀ ਹੈ ਦੇਖੋ। ਸਾਡੇ ਫਰੈਂਡ ਦੀ ਸ਼ਾਪ ਹੈ ਸਲੂਨ ਦੀ, ਆਓ ਚਲੋ ਤੁਹਾਨੂੰ ਮਿਲਾਉਂਦੇ ਹਾਂ ਇਹਨਾਂ ਨਾਲ, ਅੰਦਰ ਜਾ ਕੇ ਦਿਖਾਉਂਦੇ ਹਾਂ। ਤੇ ਹਾਂਜੀ, ਇਹ ਸ਼ਾਪ ਹੈ, ਇਹ ਭਾਜੀ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਬਸ ਵਧੀਆ ਜੀ, ਤੁਸੀਂ ਸੁਣਾਓ?
ਭਾਜੀ ਦਾ ਨਾਮ ਹੈ, ਅਸੀਂ ਅਸੀਂ ਸੁੱਖਾ ਬੋਲਦੇ ਹਾਂ ਤੇ ਇਹਨਾਂ ਨੇ ਆਪਣੀ ਸਲੂਨ ਦੀ ਸ਼ਾਪ ਖੋਲ ਰੱਖੀ ਇੱਥੇ। ਇੱਥੇ ਇਸ ਸਮੇਂ ਕੋਈ ਹੈ ਨਹੀਂ ਭਾਜੀ, ਹੈ ਨਾ?
ਨਹੀਂ, ਹੁਣ ਵੀ ਲੰਚ ਟਾਈਮ ਚੱਲਦਾ ਪਿਆ।
ਲੰਚ ਟਾਈਮ ਚੱਲਦਾ ਪਿਆ, ਸਾਰੇ ਗਏ ਹੋਏ ਆ।
ਹਾਂਜੀ।
ਤੇ ਇਹ ਕਾਫੀ ਸਾਲ ਤੋਂ ਇੱਥੇ ਹੈਗੇ ਨੇ। ਕਿ ਤੁਸੀਂ ਕਦੋਂ ਇੱਥੇ ਆਏ ਸੀ ਭਾਜੀ?
ਮੈਨੂੰ ਤਕਰੀਬਨ ਹੋ ਗਿਆ ਨੌਂ ਸਾਲ ਹੋ ਗਏ ਬਾਈ।
ਨੌਂ ਸਾਲ ਹੋ ਗਏ। ਇੰਡੀਆ ਵਾਪਸ ਗਏ?
ਨਹੀਂ, ਹਜੇ ਤੱਕ ਨਹੀਂ।
ਦੇਖੋ, ਨੌਂ ਸਾਲ ਤੋਂ ਇੰਡੀਆ ਵਾਪਸ ਨਹੀਂ ਗਏ। ਤੇ ਆਏ ਕਿੱਦਾਂ, ਵੀਜ਼ੇ ਦੇ ਉੱਪਰ ਆਏ ਸੀਗੇ?
ਹਾਂਜੀ ਬਾਈ, ਵੀਜ਼ਾ ਸੀ ਸ਼ੈਨਗਨ।
ਸ਼ੈਨਗਨ ਵੀਜ਼ੇ ਤੇ ਆਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਹੁਣ ਪੀਆਰ ਹੋ ਗਏ ਜਾਂ ਰੈਜ਼ੀਡੈਂਸ?
ਹਾਂਜੀ, ਮੇਰੇ ਕੋਲ ਦੋ ਸਾਲ ਦਾ ਕਾਰਡ ਹੈ ਤੇ ਹੁਣ ਨੈਕਸਟ ਮੈਨੂੰ ਪਰਮਾਨੈਂਟ ਪੰਜ ਇਅਰ ਦਾ ਕਾਰਡ ਮਿਲੇਗਾ।
ਅੱਛਾ, ਤੇ ਕਿੰਨੇ ਸਾਲ 'ਚ ਮਿਲ ਗਿਆ ਤੁਹਾਨੂੰ ਰੈਜ਼ੀਡੈਂਸ ਕਾਰਡ?
ਮੈਨੂੰ ਸਵਾ ਤਿੰਨ ਸਾਲ ਤੋਂ ਜੀ।
ਸਵਾ ਤਿੰਨ ਸਾਲ। ਅੱਛਾ, ਜਿਹੜਾ ਪਹਿਲੇ ਰੂਲ ਸੀ ਤਿੰਨ ਸਾਲ ਵਾਲਾ, ਉਹਦੇ ਅੰਦਰ ਤੁਸੀਂ ਫਾਰਮੈਟ ਪੂਰਾ ਕੀਤਾ ਆਪਣਾ।
ਹਾਂਜੀ। ਹਾਂਜੀ, ਹੁਣ ਉਹ ਚੇਂਜ ਕਰਕੇ ਦੋ ਸਾਲ ਦੇ ਵਿੱਚ ਚੇਂਜ ਹੋ ਗਿਆ ਹੈ ਤੇ ਉਹਦਾ ਟਾਈਮ ਘਟਾ ਦਿੱਤਾ ਗਿਆ ਹੈ ਤੇ ਨੈਕਸਟ ਹੁਣ ਉਹ ਦੋ ਸਾਲ ਵਿੱਚ, ਜਿਹੜਾ ਪਹਿਲੇ ਟਾਈਮ ਤਿੰਨ ਸਾਲ ਦਾ ਸੀ, ਹੁਣ ਉਹ ਦੋ ਸਾਲ ਦੇ ਵਿੱਚ ਹੋ ਗਿਆ।
ਹੂੰ ਤੁਸੀਂ ਕਹਿਣਾ ਚਾਹੋਗੇ ਨਵੇਂ ਮੁੰਡਿਆਂ ਨੂੰ ਕਿ ਮੁੰਡੇ ਇੱਥੇ ਆਣ?
ਜ਼ਰੂਰ ਜ਼ਰੂਰ ਭਾਜੀ, mejor ਜਾਣੀ ਕਿ mejor ਇੱਥੇ ਬੋਲ ਦਿੰਦੇ ਨੇ ਵਧੀਆ ਸਪੈਨਿਸ਼ ਦੇ ਵਿੱਚ, ਜਾਣੀ ਕਿ ਵਧੀਆ ਓਪਰਚੁਨਿਟੀ ਹੈ ਇੱਕ ਯੂਰਪ ਦੀ, ਯੂਰਪ ਦੇ ਵਿੱਚ ਸਪੇਨ ਦੀ, ਕਿਉਂਕਿ ਸਪੇਨ ਦੇ ਵਿੱਚ ਹੀ ਸਿਰਫ ਇੱਕ ਪੇਪਰ ਮਿਲਦੇ ਪਏ ਨੇ, ਪੇਪਰ ਵਰਕ ਹੁੰਦਾ ਪਿਆ।
ਅੱਛਾ। ਹੂੰ ਹੂੰ
ਪਹਿਲੇ ਪੁਰਤਗਾਲ ਸੀ, ਪੁਰਤਗਾਲ ਨੇ ਬੰਦ ਕਰ ਦਿੱਤੇ ਨੇ ਤੇ ਹੁਣ ਇੱਕ ਸਪੇਨ ਹੈ ਕਿ ਜਿਹੜਾ ਇੱਕ ਬੈਸਟ ਓਪਰਚੁਨਿਟੀ ਤੇ ਵਧੀਆ ਸੈਲਰੀ, ਵਧੀਆ ਟਾਈਮਿੰਗ ਤੇ ਘੱਟ ਪੈਸਿਆਂ ਦੇ ਵਿੱਚ ਇੱਕ ਵਧੀਆ ਫਿਊਚਰ।
ਹੂੰ ਅੱਛਾ, ਲੇਕਿਨ ਮੈਂ ਇੱਕ ਚੀਜ਼ ਦੇਖੀ ਹੈ, ਅਗਰ ਇੱਥੇ ਆਣਾ ਥੋੜੀ ਸਪੈਨਿਸ਼ ਸਿੱਖ ਕੇ ਆਣਾ ਚਾਹੀਦਾ ਨਾ, ਕਿਉਂਕਿ ਲੈਂਗੁਏਜ ਦੀ ਬੜੀ ਪ੍ਰੋਬਲਮ ਦੇਖੀ ਇੱਥੇ ਮੈਂ, ਨਾ।
ਹਾਂਜੀ, ਥੋੜ੍ਹੀ ਜੀ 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 ਘੱਟੋ ਘੱਟ ਥੋੜ੍ਹੀ ਜਿਹੀ ਬੇਸਿਕ ਦੀ ਪ੍ਰੈਕਟਿਸ ਕੀਤੀ ਹੋਵੇ ਨਾ, ਉਹ ਜ਼ਿਆਦਾ ਬੈਟਰ ਬੈਟਰ ਰਹੇਗਾ ਜੀ।
ਹੂੰ ਹੂੰ ਤੁਹਾਨੂੰ ਕਿੰਨਾ ਟਾਈਮ ਲੱਗਾ ਲੈਂਗੁਏਜ ਸਿੱਖਣ 'ਚ?
ਮੈਨੂੰ ਤਕਰੀਬਨ ਬਈ ਦੋ ਸਾਲ।
ਦੋ ਸਾਲ ਲੱਗ ਗਏ।
ਕੰਪਲੀਟ ਦੋ ਸਾਲ, ਹਾਂਜੀ।
ਤੇ ਉਹ ਦੋ ਸਾਲ ਵਿੱਚ ਤੁਹਾਡੇ ਮੈਨੇਜ ਹੋ ਗਏ ਸੀ ਬਿਨਾਂ ਲੈਂਗੁਏਜ ਦੇ?
ਹਾਂਜੀ, ਕਿਉਂਕਿ ਉਸ ਟਾਈਮ ਮੈਂ ਸਿਰਫ ਇੱਕ ਆਪਣੇ ਇੰਡੀਅਨ ਕੋਲ ਹੀ ਕੰਮ ਕਰਦਾ ਸੀ ਤੇ ਉੱਥੇ ਇੰਨੀ ਜ਼ਰੂਰਤ ਵੀ ਨਹੀਂ ਸੀ ਬੋਲੀ ਦੀ ਤੇ ਲੈਂਗੁਏਜ ਦੀ, ਤੇ ਠੀਕ ਸੀ।
ਹੂੰ ਹੂੰ
ਪਰ ਉਸ ਤੋਂ ਬਾਅਦ ਫਿਰ ਮੈਨੂੰ ਜਿਵੇਂ ਲੱਗਿਆ ਕਿ ਹਾਂ, ਕਿ ਹੁਣ ਮੇਰਾ ਗੁਜ਼ਾਰਾ ਨਹੀਂ ਹੈ ਲੈਂਗੁਏਜ ਤੋਂ ਬਿਨਾਂ, ਤੇ ਫਿਰ ਮੈਂ ਇਹਨੂੰ ਤਕਰੀਬਨ ਥੋੜ੍ਹਾ ਧਿਆਨ ਦੇਣਾ ਪਿਆ ਤੇ ਮੈਂ ਫਿਰ I think ਦੋ ਸਾਲ ਦੇ ਵਿੱਚ ਕਵਰ ਕਰ ਲਈ।
ਹੂੰ ਠੀਕ ਹੈ। ਤੇ ਆਪਣਾ ਬਿਜ਼ਨਸ ਖੋਲ੍ਹੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਤਕਰੀਬਨ ਨੌਂ ਮੰਥ ਹੋ ਗਏ।
ਨੌ ਮਹੀਨੇ ਹੋ ਚੁੱਕੇ ਹੈ।
ਜੀ ਜੀ।
ਤੇ ਠੀਕ ਚੱਲ ਰਿਹਾ ਬਿਲਕੁਲ?
ਹਾਂਜੀ, ਕਿਉਂਕਿ ਥੋੜਾ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਹੁੰਦਾ ਹੈ ਕਿ ਘੱਟ ਵੱਧ ਵੱਧ ਘੱਟ, ਲੇਕਿਨ ਇਹ ਇੰਨਾ ਕੁ ਹੈ ਵੀ ਬਹੁਤ ਜ਼ਿਆਦਾ ਡਾਊਨ ਨਹੀਂ ਹੈ ਤੇ ਬਹੁਤ ਜ਼ਿਆਦਾ ਅਪ ਨਹੀਂ ਹੈ।
ਹੂੰ ਹੂੰ ਹੂੰ
ਆਹਿਸਤਾ ਆਹਿਸਤਾ ਟਾਈਮ ਲੱਗੇਗਾ ਤੇ I think better ਹੋ ਜਾਏਗਾ।
ਅੱਛਾ, ਤੁਸੀਂ ਵੈਸੇ ਪਿੱਛੋਂ ਕਿੱਥੋਂ ਹੈਗੇ ਹੋ?
ਮੈਂ ਨਵਾਂ ਸ਼ਹਿਰ।
ਨਵੇਂ ਸ਼ਹਿਰ, ਪੰਜਾਬ ਤੋਂ।
ਜੀ, ਪੰਜਾਬ ਨਵਾਂ
ਦੇਖੋ, ਜਿਵੇਂ ਸਾਰੇ ਮੁੰਡੇ ਮੈਂ ਤਕਰੀਬਨ ਜਿਨ੍ਹਾਂ ਨੂੰ ਮਿਲਿਆ, ਸਾਰੇ ਨਵੇਂ ਸ਼ਹਿਰ ਦੇ ਨੇ ਔਰ ਪੰਜਾਬ ਤੋਂ ਆਏ ਹੋਏ ਨੇ।
ਸ਼ਹਿਰ।
ਤੇ ਕਾਫੀ ਅੱਛਾ ਇਹਨਾਂ ਦਾ ਕੰਮ ਹੈ ਇੱਥੇ, ਮੈਂ ਦੇਖਿਆ, ਮੈਂ ਪਹਿਲੇ ਵੀ ਆਇਆ ਹੋਇਆ ਵੈਸੇ, ਅੱਜ ਤੁਹਾਨੂੰ ਮੈਂ ਇੰਟਰੋਡਿਊਸ ਕਰਾਤਾ ਹੈ। ਤੇ ਚਲੋ ਬਾਕੀ ਹੁਣ ਚੱਲਦੇ ਹਾਂ ਅੱਗੇ ਤੇ ਬਾਹਰ ਜਾ ਕੇ ਦੇਖਦੇ ਹਾਂ ਕੁਝ ਨਵਾਂ। ਤੇ ਇਹਨਾਂ ਦੀ ਸ਼ਾਪ ਹੈ, ਅਗਰ ਕਿਸੇ ਨੇ ਵੀ ਇੱਥੇ ਨੇੜੇ ਤੇੜੇ ਰਹਿੰਦਾ ਜਾਂ ਸਾਡੀ ਵੀਡੀਓ ਦੇਖਦਾ ਹੈ ਤੇ ਇਹਨਾਂ ਦੀ ਸ਼ਾਪ ਤੇ ਆ ਸਕਦਾ ਹੈ। ਭਾਜੀ, ਆਪਣੀ ਸ਼ਾਪ ਦਾ ਐਡਰੈਸ ਕੀ ਹੈ?
ਅਹ ਪਤੇਰਨਾ ਇਹ near hospital.
ਹੂੰ Near hospital, government hospital ਹੈ?
ਹਾਂਜੀ।
ਅੱਛਾ, ਪਤੇਰਨਾ, ਠੀਕ ਹੈ। ਬਾਕੀ ਮੈਂ ਆਈਡੀ ਦੇ ਥੱਲੇ ਮੈਂਸ਼ਨ ਕਰ ਦਾਂਗਾ, ਪਰਫੈਕਟ ਕੱਟ ਨਾਮ ਤੋਂ ਸ਼ੋਪ ਹੈ, ਉਹ ਲੋਕੇਸ਼ਨਸ ਮੈਂਸ਼ਨ ਕਰ ਦਾਂਗਾ, ਇਹਨਾਂ ਦਾ ਮੋਬਾਈਲ ਨੰਬਰ ਮੈਂਸ਼ਨ ਕਰ ਦਾਂਗਾ। ਤੁਸੀਂ ਮੇਰਾ ਨਾਮ ਲੈ ਕੇ ਆਉਣਾ, ਡਿਸਕਾਊਂਟ ਵੀ ਕਰਨਗੇ। ਚਲੋ ਠੀਕ ਹੈ ਭਾਜੀ, ਤੁਹਾਨੂੰ ਮਿਲਦਾ ਮੈਂ। ਆਓ ਚੱਲਦੇ ਹਾਂ ਅੱਗੇ, ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਓਕੇ, thank you.
ਗੱਡੀ ਹੈ ਤੁਹਾਨੂੰ ਜਿਹਨਾਂ ਨੇ ਮੈਂ ਇੰਟਰੋਡਿਊਸ ਕਰਾਇਆ। ਤੇ ਚਲੋ ਹੁਣ ਅਸੀਂ ਕਿਤੇ ਅੱਗੇ ਜਾ ਰਹੇ ਹਾਂ ਘੁੰਮਣ ਵਾਸਤੇ, ਤੁਹਾਨੂੰ ਨਾਲ ਦਿਖਾ ਦਿਖਾਉਂਦੇ ਹਾਂ। ਭਾਜੀ ਗਏ ਨੇ ਸਾਹਮਣੇ ਸ਼ਾਪ ਤੇ ਕੋਕਾ ਕੋਲਾ ਲੈਣ ਜ਼ੀਰੋ। ਤੇ ਹੁਣ ਅਸੀਂ ਜਾਣ ਲੱਗੇ ਹਾਂ ਸ਼ਾਪ ਨੂੰ। ਦੁਪਹਿਰੇ ਅਸੀਂ ਲੰਚ ਟਾਈਮ ਹੈ, ਥੋੜ੍ਹਾ ਉਹ ਕਰਤਾ, ਕਲੋਜ਼ ਕਰਤਾ। ਹੁਣ ਨਿਕਲਾਂਗੇ ਅਸੀਂ ਥੋੜ੍ਹਾ ਜਿਹਾ ਅੱਗੇ, ਕੁਝ ਖਾਂਦੇ ਹਾਂ ਨਾਲੇ। ਭਾਜੀ ਕਿੱਦਾਂ ਇੱਥੇ ਕਿ ਥਰਸਡੇ ਨੂੰ ਰੇਟ ਹਾਫ ਹੁੰਦਾ ਹੈ ਬੋਲਿੰਗ ਦਾ ਨਾ, ਤੇ ਬਾਕੀ ਦਿਨ ਸੇਮ ਜੋ ਨਾਰਮਲ ਡੇ ਹੈ।
ਹਾਂਜੀ, ਬਾਕੀ ਦੇ ਨਾਰਮਲ। ਹਾਂਜੀ। ਹਲੇ।
ਬੱਚਿਆਂ ਦਾ ਪੂਰਾ ਧਿਆਨ ਰੱਖਿਆ ਇਹਨਾਂ ਨੇ ਨਾ ਖੇਲਣ ਵਾਸਤੇ। ਆ ਸਕੂਲ ਹੈ ਨਾ, ਤਾਂ ਹੀ ਬੱਚੇ ਨਹੀਂ ਆਏ।
ਹਾਂਜੀ।
ਬੱਚਿਆਂ ਦੀ ਗੇਮਸ ਵਗੈਰਾ।
ਉੱਪਰ ਸਿਨੇਮਾ ਹਾਲ ਹੈ।
ਸਿਨੇਮਾ ਹਾਲ, ਪੰਜਾਬੀ ਮੂਵੀ ਲੱਗਦੀ ਹੈ ਇੱਥੇ?
ਨਹੀਂ, ਇੱਥੇ ਲੱਗ ਉਹ ਦੂਜਾ ਹੂੰ।
ਅੱਛਾ, ਬਹੁਤ ਸੋਹਣਾ ਬਣਾਇਆ ਇਹਨਾਂ ਨੇ ਜੀ। ਹੁਣ ਬਸ ਦੁਪਹਿਰ ਹੋ ਗਈ ਆ, ਭੁੱਖ ਲੱਗ ਗਈ ਆ, ਹੁਣ ਕੇ ਐਫ ਸੀ ਚੱਲਦੇ ਆ। ਤੇ ਉਹ ਲੈ ਕੇ ਐਫ ਸੀ ਤਾਂ ਆਪਣੇ ਸਾਹਮਣੇ ਹੀ ਹੈ, ਕੁਛ ਖਾਂਦੇ ਆ ਕੇ ਐਫ ਸੀ ਜਾ ਕੇ। ਦੁਪਹਿਰ ਦੇ ਵੱਜ ਗਏ ਨੇ ਦੋ। ਸਾਹਮਣੇ ਪਾਰਕਿੰਗ ਹੈ। ਇਹ ਆਪਣੇ ਜਿਹੜੇ ਪਿੰਡ ਮੈਂ ਆਇਆ ਪਤੇਰਨੇ, ਉਹਦੇ ਪਿੰਡ ਦੇ ਅੰਦਰ ਹੀ ਹੈਗਾ। ਬਹੁਤ ਵਧੀਆ ਮਾਲ ਬਣਿਆ ਹੋਇਆ। ਕੇ ਐਫ ਸੀ ਤੋਂ ਸਮਾਨ ਖਾਣ ਦਾ ਲਿਆ, ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਮੈਂ ਇੱਕ ਚੀਜ਼ ਦੇਖੀ ਹੈ, ਗਿਲਾਸ ਆਪਣੇ ਹੱਥ 'ਚ ਦੇ ਦਿੰਦੇ ਆ ਤੇ ਆਪਣੇ ਆਪ ਮਸ਼ੀਨ ਤੋਂ ਜਿੰਨੀ ਮਰਜ਼ੀ ਭਰ ਲਓ, ਪਰ ਜਿੰਨੀ ਮਰਜ਼ੀ ਭਰ ਲਓ।
ਹਾਂਜੀ।
ਇਹ ਦੇਖੋ, ਤੇ ਅਸੀਂ ਡਾਈਟ ਪੈਪਸੀ ਲੈਣੀ ਹੈ ਤੇ ਆਈਸ ਪਾ ਲਈ ਭਾਜੀ ਨੇ। ਹੁਣ ਅਸੀਂ ਇਹ ਕੋਲਡ ਡਰਿੰਕ ਫਿਲ ਕਰ ਲਈ। ਐ ਨਹੀਂ ਕਿ ਇੱਕ ਵਾਰੀ ਹੈ ਫਿਰ ਖਤਮ ਹੋ ਜਾਏਗੀ, ਅਸੀਂ ਦੁਬਾਰਾ ਇਹਨੂੰ ਰੀਫਿਲ ਕਰ ਲਾਂਗੇ। ਤੁਸੀਂ ਭਰ ਕੇ ਲਿਆਓ ਭਾਜੀ, ਮੈਂ ਚੱਲਦਾ ਹਾਂ। ਇਹ ਆਪਣਾ ਇੱਥੇ ਲੰਚ ਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਲੰਚ ਅੰਦਰ ਅਸੀਂ ਕੀ ਖਾ ਰਹੇ ਹਾਂ।
ਸਾਡੇ ਬਰਗਰ ਨੇ, ਇੱਕ ਕੇ ਐਫ ਸੀ ਆ ਗਿਆ। ਤੇ ਚਲੋ ਲੰਚ ਕਰਦੇ ਹਾਂ, ਭਾਜੀ ਔਰ ਮੈਂ ਬਹਿ ਗਏ। ਸਾਡੀ ਕਾਫੀ ਆ ਗਈ ਹੈ, ਹੁਣ ਅਸੀਂ ਕਾਫੀ ਪੀਣ ਲੱਗੇ ਹਾਂ। ਤੇ ਇਹ ਬਾਹਰ ਹੈ, ਜਿਵੇਂ ਤੁਹਾਨੂੰ ਮੈਂ ਸਵੇਰੇ ਦਿਖਾਇਆ ਸੀ ਕਿ ਜਗ੍ਹਾ ਜਗ੍ਹਾ ਬਾਰਾਂ ਬਣੀਆਂ ਹੋਈਆਂ, ਬਾਹਰ ਚ ਆ ਕੇ ਬੈਠ ਗਏ ਹਾਂ। ਤੇ ਇਹ ਅੰਦਰ ਬਾਹਰ ਹੈ, ਇਹਨਾਂ ਨੇ ਬਾਹਰ ਜਗ੍ਹਾ ਬਣਾਈ ਹੈ ਬਹਿਣ ਦੀ। ਖਾਣਾ ਖਾਧਾ ਸੀ ਤੇ ਖਾਣ ਦੇ ਬਾਅਦ ਚੋਂ ਚਲੋ ਕਾਫੀ ਤੇ ਹੋਣੀ ਜ਼ਰੂਰੀ ਹੈ ਨਾ ਜੀ। ਹੁਣ ਅਸੀਂ ਉੱਥੋਂ ਨਿਕਲੇ ਆਏ ਹਾਂ ਤੇ ਆ ਕੇ ਬਸ ਥੋੜ੍ਹਾ ਜਿਹਾ ਇਹ ਨਵਾਂ ਘਰ ਲਿਆ ਸੀ ਗੁਰਮੀਤ ਨੇ। ਤੇ ਇਹ ਦੇਖੋ, ਸਮਾਨ ਲੈਣ ਆਏ ਹਾਂ, ਬਣੀ ਬਣਾਈ ਵਾਸ਼ਰੂਮ, ਸਾਰਾ ਐਸੈਸਰੀ ਸਮਾਨ ਹੈਗਾ ਇੱਥੇ। ਤੇ ਇਹਨਾਂ ਨੇ ਦਿਖਾਇਆ ਕਿ ਤੁਸੀਂ ਇਸ ਤਰ੍ਹਾਂ ਆਪਣੇ ਵਾਸ਼ਰੂਮ ਨੂੰ ਤਿਆਰ ਕਰ ਸਕਦੇ ਹੋ। ਸਭ ਰੈਡੀਮੇਡ ਬਣਿਆ ਹੋਇਆ ਇੱਥੇ। ਤੇ ਘਰ ਦਾ ਸਮਾਨ ਲੈਣ ਆਏ ਆਪਾਂ ਇੱਥੇ। ਜਿੱਦਾਂ ਆਪਣੇ ਉੱਥੇ ਹਾਰਡਵੇਅਰ ਦੀ ਸ਼ਾਪ ਹੁੰਦੀ ਹੈ, ਇੱਥੇ ਬੜੀ ਬੜੀ ਸ਼ਾਪਸ ਅਵੇਲੇਬਲ ਹੈ ਤੇ ਉੱਥੋਂ ਸਾਰਾ ਸਮਾਨ ਤੁਸੀਂ ਲੈ ਸਕਦੇ ਹੋ, ਜੋ ਵੀ ਦੇਖ ਕੇ ਲੈਣਾ ਤੁਸੀਂ। ਇਹ ਦੇਖੋ, ਹਾਰਡਵੇਅਰ ਸ਼ਾਪ ਹੈ ਪੂਰੀ। ਇੱਥੇ ਤਾਂ ਕੇਬਲ ਆ, pipe, plastic hardware shops.
¿Cómo, cómo?
Por ejemplo, este
Sí.
lleva todo, ¿no? O sea, aquí saldría para este y es para
Sí. Ahí lo que te sale ya lo tienes aquí abajo.
ਇਹ ਦੇਖੋ ਰੋਕਾ, ਇੱਥੇ ਵੀ ਹੈਗੀ ਹੈ ਇਹਦੀ ਟੂਟੀਆਂ, ਇੰਡੀਆ ਵੀ ਹੈਗੀ ਸਾਡੀਆਂ, ਵੈਰਾਈਟੀ ਹੈ ਟੂਟੀਆਂ ਦੀ। ਤੇ ਆਪਾਂ ਇਹ ਲਈ ਹੈ ਰੋਕਾ ਦੀ। ਇਹ ਸਾਨੂੰ ਕਿੰਨੇ ਦੀ ਪਈ ਸਾਨੂੰ ਇਹ?
forty-nine ਦੀ।
ਉਣਤਾਲੀ ਯੂਰੋ। ਸ਼ਾਵਰ। ਇਹ ਟੂਟੀਆਂ ਦੇ ਮੈਂ ਰੇਟ ਪੜ੍ਹ ਰਿਹਾ ਸੀ, ਇਹ ਦੇਖੋ ਉਣਾਸੀ ਯੂਰੋ। ਇੱਥੇ ਇਹ ਵੀਹ ਵੀਹ ਦੀ ਵੀ ਲੱਗੀ ਹੋਈ ਹੈ। ਮੈਂ ਇੱਥੇ ਡਰਿਲ ਮਸ਼ੀਨਾਂ ਦੇਖੀਆਂ, ਦੇਖੋ ਬੋਸ਼ ਕੰਪਨੀ ਦੀਆਂ। ਤੇ ਇਹ ਜਿਹੜੀ ਮਸ਼ੀਨ ਹੈਗੀ ਹੈ ਇੱਕ ਸੌ ਤਰਾਨਵੇਂ ਯੂਰੋ ਦੀ ਹੈਗੀ ਹੈ। ਇਹ ਦੋ ਸੌ ਉਨੱਤੀ ਯੂਰੋ ਦੀ ਹੈ। ਇਹ 'ਚ ਬੈਟਰੀ ਲੱਗੀ ਹੋਈ ਹੈ, ਪਹਿਲੇ ਬੈਟਰੀ ਨਾਲ ਚਾਰਜ ਕਰੋ ਤੇ ਚੱਲ ਜਾਏਗੀ। ਨਾਲ ਇਹਦੇ ਇੱਕ ਬੈਟਰੀ ਹੈ ਅਠਾਰਾਂ ਵੋਲਟ ਪੈਂਸਠ ਦੀ।
ਸੀਟ ਲਈ ਹੈ, ਥੋੜ੍ਹਾ ਥੋੜ੍ਹਾ ਸਮਾਨ ਲਿਆ, ਹੁਣ ਅਸੀਂ ਘਰ ਜਾ ਰਹੇ ਹਾਂ। ਕ੍ਰਿਸਮਸ ਦੀ ਤਿਆਰੀ ਸ਼ੁਰੂ ਹੋ ਗਈ ਹੈ, ਕ੍ਰਿਸਮਸ ਆ ਰਹੀ ਹੈ। ਹੁਣ ਇਹਨਾਂ ਨੇ ਸੜਕਾਂ ਤੇ ਇਦਾਂ ਬਹੁਤ ਕੁਝ ਬਣਿਆ ਹੁੰਦਾ ਹੈ। ਸਮਾਨ ਲੈਣ ਵਾਸਤੇ ਆਏ ਇਹ ਬ੍ਰਾਂਡ 'ਚ ਤੇ ਸਮਾਨ ਲੈ ਕੇ ਅਸੀਂ ਘਰ ਜਾਣ ਲੱਗੇ ਤੇ ਬਾਹਰ ਆ ਕੇ ਦੇਖਿਆ ਮੈਂ ਕ੍ਰਿਸਮਸ ਬਣਿਆ ਹੋਇਆ ਹੈ। ਚਲੋ ਐਸੀ ਵੀਡੀਓ ਨੂੰ ਐਂਡ ਕਰਦੇ ਹਾਂ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਕਰਨਾ। ਇਹ ਕ੍ਰਿਸਮਸ ਟਰੀ।